ਸੋ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਜੀ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ can TV Punjabi ਤੇ।
ਸ਼ੁਕਰੀਆ ਜੀ, ਧੰਨਵਾਦ।
ਤੀਸਰੀ ਵਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਮਿਲ ਗਈ ਹੈ ਜਾਂ ਲੈ ਲਈ ਗਈ ਹੈ, ਪਹਿਲਾ ਪ੍ਰਤੀਕਰਮ ਕੀ ਹੈ ਜੀ?
ਦੇਖੋ ਜੀ, ਸਾਰੀ ਖਾਲਸਾ ਪੰਥ ਦੇ ਵਿੱਚ ਜਾਂ ਜਿਨ੍ਹਾਂ ਦਾ ਪੰਜਾਬ ਦੇ ਨਾਲ ਲਗਾਅ, ਉਹਨਾਂ ਨੂੰ ਮਾਮਲੇ ਬਾਰੇ ਪਤਾ ਵੀ ਰੌਲਾ ਕੀ ਸੀ, ਨਿਬੇੜਾ ਕਿਵੇਂ ਹੋਣਾ ਸੀ ਤੇ ਨਿਬੇੜਿਆ ਕਿਵੇਂ ਜਾ ਰਿਹਾ। ਸਵਾਲ ਤਾਂ ਬਹੁਤ ਸਾਫ਼ ਆ ਕਿ ਅਕਾਲ ਤਖਤ ਸਾਹਿਬ ਨੇ 2 ਦਸੰਬਰ ਨੂੰ ਇੱਕ ਵਰਤਾਂਤ ਸਿਰਜਿਆ, ਫਿਰ ਉਹ ਵਰਤਾਂਤ ਨੂੰ ਲਾਗੂ ਕਰਨ ਲਈ ਆਦੇਸ਼ ਜਾਰੀ ਕੀਤਾ ਤੇ 6 ਮੈਂਬਰੀ ਭਰਤੀ ਕਮੇਟੀ ਬਣਾਈ। ਚਲੋ ਬਾਅਦ ਚ ਇੱਕ ਮੈਂਬਰ ਉਹਦੇ ਵਿੱਚ ਹੋਰ ਸ਼ਾਮਲ ਕੀਤਾ।
ਜੀ।
ਤੁਸੀਂ ਭਰਤੀ ਕਰਕੇ ਕਰਵਾਉਣੀ ਆ, ਤੁਸੀਂ ਭਰਤੀ ਤੇ 6 ਮਹੀਨਿਆਂ ਦੇ ਵਿੱਚ ਪ੍ਰਧਾਨ ਚੁਣਨਾ। ਮੌਜੂਦਾ ਲੀਡਰਸ਼ਿਪ ਨੂੰ ਇਹ ਕਿਹਾ ਸੀ ਕਿ ਤੁਸੀਂ ਨੈਤਿਕ ਤੌਰ ਤੇ ਅਧਿਕਾਰ ਗਵਾ ਚੁੱਕੇ ਹੋ ਖਾਲਸਾ ਪੰਥ ਦੀ ਅਗਵਾਈ ਕਰਨ ਦਾ, ਕਿਉਂਕਿ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਜ਼ਖਮ ਉਚੇੜੇ ਨੇ ਉਂਗਲਾਂ ਪਾ ਪਾ। ਪੰਥ ਤੇ ਪੰਜਾਬ ਵੱਲ ਪਿੱਠ ਕੀਤੀ, ਇੱਕ ਵੀ ਮਸਲਾ ਹੱਲ ਨਹੀਂ ਕਰਾਇਆ। ਇਸ ਕਰਕੇ ਫਖਰੇ ਕੌਮ ਵਾਪਸ ਲਿਆ ਸੀ। ਉਸ ਤੋਂ ਬਾਅਦ ਜਿਹੜਾ ਬਾਦਲ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਧੜਾ ਸੀ, ਉਹਨੇ ਆਨਾਕਾਨੀਆਂ ਜਿਹੀਆਂ ਕਰਨੀਆਂ ਸ਼ੁਰੂ ਕਰਤੀਆਂ ਜੀ, ਚੋਣ ਕਮਿਸ਼ਨ ਦੀ ਹਦਾਇਤ ਆ ਜੀ, ਸਾਡਾ ਸੰਵਿਧਾਨ ਆ ਜੀ, ਧਰਮ ਨਿਰਪੱਖ ਪਾਰਟੀ ਆ ਜੀ, ਜੇ ਕਿਸੇ ਧਰਮ ਦੀ ਹਦਾਇਤ ਦੀ ਪਾਲਣਾ ਕਰਨ ਦੀ ਗੱਲ ਆ ਗਈ ਤਾਂ ਸਾਡੀ ਮਾਨਤਾ ਰੱਦ ਹੋਊ। ਕਰਦੇ ਕਰਦੇ ਉਹਨਾਂ ਨੇ ਆਪ ਆਪਣੀ ਭਰਤੀ ਸ਼ੁਰੂ ਕਰ ਲਈ ਤੇ ਮੁੜ ਕੇ ਉਹ 5 ਮੈਂਬਰੀ ਕਮੇਟੀ ਰਹਿ ਗਈ। ਉਹ ਅਕਾਲ ਤਖਤ ਤੇ ਪੇਸ਼ ਹੋਏ, ਉਹਨਾਂ ਨੇ ਦੱਸੀ ਸਾਰੀ ਗੱਲ। ਅਕਾਲ ਤਖਤ ਸਾਹਿਬ ਨੇ ਫੇਰ ਕਿਹਾ ਕਿ ਭਰਤੀ ਸ਼ੁਰੂ ਕਰੋ ਤੁਸੀਂ। ਉਹ ਕਹਿੰਦੇ ਵੀ ਅਕਾਲੀ ਦਲ ਸਹਿਯੋਗ ਨਹੀਂ ਦੇ ਰਿਹਾ। ਉਹ ਕਹਿੰਦੇ ਕਦੋਂ ਕਿਹਾ ਸੀ ਤੁਹਾਨੂੰ ਉਹਨਾਂ ਤੋਂ ਸਹਿਯੋਗ ਲੈਣਾ?
ਜੀ।
ਤੁਸੀਂ ਭਰਤੀ ਸ਼ੁਰੂ ਕਰੋ, ਅਕਾਲੀ ਦਲ ਦੀ ਪੁਨਰ ਸਿਰਜਣਾ ਕਰੋ। ਇੱਕ ਤਾਂ ਭਰਤੀ ਉਹ ਹਦਾਇਤਾਂ ਅਨੁਸਾਰ ਦੂਜੀ ਭਰਤੀ ਇਹਨਾਂ ਨੇ ਕੀਤੀ ਹੈ ਜਿਹਦੀ ਹਾਲੇ ਤੱਕ ਜਿੰਨੇ ਮੇਰੇ ਜਾਣੂ ਨੇ ਪਿੰਡਾਂ ਦੇ ਵਿੱਚ ਸੰਪਰਕ ਨੇ, ਕਿਤੇ ਉਪਸਿੱਧ ਨਹੀਂ ਨਿਕਲੀ ਵੀ ਕਿਤੇ ਭਰਤੀ ਹੋ ਰਹੀ ਹੈ ਜਾਂ ਹੋਵੇਗੀ।
ਜੀ,
ਉਹਦੇ ਵਿੱਚ ਜੇ ਇਹਨਾਂ ਦੀ ਵੀ ਗੱਲ ਮੰਨ ਲਈਏ, ਸਰਕਲ ਪ੍ਰਧਾਨ ਚੁਣਨੇ ਸੀ, ਸਰਕਲ ਦਾ ਡੈਲੀਗੇਟ ਇਜਲਾਸ ਹੋਣਾ ਸੀ, ਉਹਨਾਂ ਨੇ ਸੂਬੇ ਦੇ ਡੈਲੀਗੇਟ ਚੁਣਨੇ ਸੀ ਜ਼ਿਲ੍ਹੇ ਦੇ, ਫਿਰ ਜ਼ਿਲ੍ਹੇ ਦਾ ਡੈਲੀਗੇਟ ਇਜਲਾਸ ਹੋਣਾ ਸੀ, ਉਹਨਾਂ ਨੇ ਸੂਬੇ ਦੇ ਡੈਲੀਗੇਟ ਚੁਣਨੇ ਸੀ। ਇਹ ਅਮਲ ਤਾਂ ਕਿਤੇ ਦਿਖਿਆ ਨਹੀਂ ਉਹਨਾਂ ਨੇ ਫਿਰ ਉਹ ਕਾਗਜ਼ੀ ਭਰਤੀ ਦੇ ਆਧਾਰ ਤੇ ਅਜਲਾਸ ਸੱਦਿਆ ਅੱਜ ਤੇਜਾ ਸਿੰਘ ਸਮੁੰਦਰੀ ਹਾਲ 'ਚ।
ਜੀ।
ਜਿਹੜੇ ਕਹਿੰਦੇ ਸੀ ਜੇ ਸਾਡਾ ਧਰਮ ਦੇ ਨਾਲ ਸੰਬੰਧ ਜੁੜ ਗਿਆ ਜੀ, ਆਹ ਹੋ ਜੂ, ਵਾਹ ਹੋ ਜੂ, ਉਹਨਾਂ ਨੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਆਪਣਾ ਸਾਲਾਨਾ ਇਜਲਾਸ ਸੱਦਿਆ ਤੇ ਉੱਥੇ ਪਰਮਜੀਤ ਸਿੰਘ, ਆਪਣਾ ਬਲਵਿੰਦਰ ਸਿੰਘ ਭੁੰਦੜ ਨੇ ਨਾਂ ਪੇਸ਼ ਕੀਤਾ, ਸਰਨੇ ਨੇ ਤਾਇਦ ਕੀਤੀ ਤੇ ਸਰਬਸੰਮਤੀ ਨਾਲ ਉਹਨਾਂ ਨੂੰ ਪ੍ਰਧਾਨ ਚੁਣ ਲਿਆ। ਹੁਣ ਇੱਕ ਗੱਲ ਬਹੁਤ ਸਾਫ਼ ਆ ਕਿ ਦੋ ਧੜੇ ਨੇ ਜਿਹੜੇ ਉਹ ਉੱਭਰਨਗੇ।
ਜੀ ਜੀ।
ਇੱਕ ਤਾਂ ਸੁਖਬੀਰ ਵਾਲਾ ਧੜਾ, ਉਹਨੇ ਤਾਂ ਆਪਦਾ ਕੰਮ ਨਿਬੇੜ ਲਿਆ।
ਹੂੰ ਹੂੰ
ਦੂਜਾ ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ ਆ, ਜਿਹੜੀ ਅਕਾਲ ਤਖਤ ਦੀਆਂ ਹਦਾਇਤਾਂ ਅਨੁਸਾਰ ਕਰ ਰਹੀ ਆ, ਉਹਦਾ ਅਮਲ ਚੱਲ ਰਿਹਾ, ਦੇਖਦੇ ਆ ਉਹਦੇ ਵਿੱਚੋਂ ਕੀ ਨਿਬੜੂ।
ਹੂੰ ਜੀ।
ਮਸਲਾ ਹੁਣ ਖਾਲਸਾ ਪੰਥ ਦੇ ਸਾਹਮਣੇ ਆ।
ਹੂੰ
ਇਹ ਨਹੀਂ ਕੋਈ ਵੀ ਮੇਰੀ ਇੰਨੇ ਲੱਖ ਭਰਤੀ ਆ ਜੀ, ਮੇਰੀ ਇੰਨੇ ਲੱਖ ਭਰਤੀ ਆ ਜੀ, ਇਹ ਗੱਲਾਂ ਹੁਣ ਬਾਹਲਾ ਮਾਅਨੇ ਨਹੀਂ ਰੱਖਦੀਆਂ, ਕਿਉਂਕਿ ਹੁਣ ਤੱਕ ਦੇ ਇਤਿਹਾਸ ਨੇ ਸਾਬਤ ਕੀਤਾ ਕਿ ਜਿਹਨੇ ਵੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਜਾਂ ਉਹਨੂੰ ਉਲੰਘਿਆ, ਉਹ ਸਿਆਸੀ ਤੌਰ ਤੇ ਚੱਲ ਨਹੀਂ ਸਕਿਆ।
ਹੂੰ ਜੀ।
ਇਹ ਇਸ ਕਰਕੇ ਇਹ ਜਿਹੜਾ ਹੁਣ ਫੈਸਲਾ ਪਰ ਖਾਲਸਾ ਪੰਥ ਨੇ ਕਰਨਾ। ਕਹਿੰਦਾ ਨਾ ਸ਼ਾਹ ਮੁਹੰਮਦ ਆ, ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ।
ਹੂੰ
ਇਹਨਾਂ ਨੇ ਮਿੱਥ ਲਿਆ ਜੀ, ਜਿਹੜਾ 2 ਦਸੰਬਰ ਤੋਂ ਬਾਅਦ ਦੁਨੀਆ 'ਚ ਬੜਾ ਮਾਣ ਤਾਣ ਉੱਚਾ ਹੋਇਆ ਸੀ ਵੀ ਯਾਰ ਸਿੱਖਾਂ ਕੋਲੇ ਇੱਕ ਇਹੀ ਜਿਹੀ ਸੰਸਥਾ ਜਿਹੜੀ ਵੱਡੇ ਵੱਡੇ ਨੇਤਾਵਾਂ ਨੂੰ ਮਤਲਬ ਜਵਾਬਦੇਹ ਬਣਾ ਲੈਂਦੀ ਆ ਤੇ ਉਹਨਾਂ ਦੀ ਗੱਲ ਮੰਨਣੀ ਪੈਂਦੀ ਆ।
ਹੂੰ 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 ਹੂੰ
ਇਹਨਾਂ ਨੇ ਮਿੱਥ ਲਿਆ ਵੀ ਇਹਨਾਂ ਨੂੰ ਅਸੀਂ ਰੋਲਣਾ। ਕਿੰਨੇ ਸਿੰਘ ਸਾਹਿਬਾਨ ਬਦਲਤੇ। ਹੁਣ ਕੀ ਆ, ਇੱਕ ਜਥੇਦਾਰ ਆ, ਉਹ ਤਖਤ ਸਾਹਿਬ ਦਾ ਵੀ ਆ, ਉਹ ਅਕਾਲ ਤਖਤ ਦਾ ਵੀ ਆ, ਉਹ ਮੀਟਿੰਗ ਵੀ ਸੱਦਦਾ ਪੰਜਾਂ ਦੀ ਜਥੇਦਾਰ, ਪਰ ਹੈਗਾ ਇਕੱਲਾ।
ਜੀ ਜੀ।
ਹੁਣ ਬਾਬਾ ਟੇਕ ਸਿੰਘ ਧਨੌਲਾ ਲਾਇਆ ਤੇ ਆਪਣੇ ਵਿਸਾਖੀ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨੇ ਕਿੰਨਾ ਚਿਰ ਅਸਤੀਫਾ ਦੇ ਰੱਖਿਆ, ਅਕਾਲੀ ਦਲ ਦਾ ਵੀ ਐਕਟਿੰਗ ਪ੍ਰਧਾਨ ਸੀ।
ਹੂੰ ਹੂੰ
ਸੋ ਇਸ ਕਰਕੇ ਇਹਨਾਂ ਨੇ ਮਿੱਥ ਲਿਆ ਵੀ ਆਪਾਂ ਇਹ ਖਲ ਜਾਗਣ ਚੋਂ ਨਿਕਲਣਾ, ਇਹ ਸਾਬਤ ਕਰ ਦੇਣਾ ਵੀ ਇਹਨਾਂ ਦੇ ਅਨੁਸਾਰ ਤਾਕਤਾਂ ਤੁਖਤਾਂ ਦੀਆਂ ਹਦਾਇਤਾਂ ਅਨੁਸਾਰ ਸਿਆਸਤ ਅੱਗੇ ਨਹੀਂ ਵਧਾਈ ਜਾ ਸਕਦੀ।
ਇਹਨਾਂ ਨੇ ਸੰਬੋਧਨ ਕਰਦਿਆਂ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਸੁਖਬੀਰ ਸਿੰਘ ਬਾਦਲ ਨੇ ਇੱਕ ਗੱਲ ਹੋਰ ਵੀ ਕੀਤੀ, ਜਿਸ ਦੇ ਵਿੱਚ ਰਵਨੀਤ ਬਿੱਟੂ ਤੇ ਨਾਲ ਭਗਵੰਤ ਮਾਨ ਨੂੰ ਸ਼ਰਾਬੀ ਤੇ ਇਸ ਸਭ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸਭ ਤੋਂ ਵੱਡੀ ਤਾਕਤ ਸਿੱਖੀਜ਼ਮ ਨੂੰ ਅਕਾਲ ਤਖਤ ਸਾਹਿਬਾਨਾਂ ਤੋਂ ਆਉਂਦੀ ਹੈ, ਪਰ ਇੱਥੇ ਵੀ ਬਾਹਰਲੀ ਤਾਕਤਾਂ ਦੇ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਇਹ ਕਹਿੰਦਾ ਨਾ ਵੀ ਸਾਰੀਆਂ ਤਾਕਤ ਸਾਨੂੰ ਖਤਮ ਕਰਨ ਨੇ, ਜਦੋਂ ਤੁਸੀਂ ਸਾਰੇ ਇਕੱਠੇ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਦੁਆਰਾ ਨਿਯੁਕਤ ਕੀਤੇ ਹੋਏ ਸੀ, ਤੁਸੀਂ ਤਾਂ ਉਹਦੇ ਖਤਮ ਹੋ ਗਏ ਸੀ।
ਹੂੰ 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 ਹੂੰ
ਤਿੰਨ ਤੁਹਾਡੇ ਵਿਧਾਇਕ ਨੇ, ਜਿਨ੍ਹਾਂ ਚੋਂ ਇੱਕ ਆ ਹੁਣ ਤੁਹਾਡੇ ਨਾਲ।
ਹੂੰ
ਐ ਥੋੜ੍ਹਾ ਵੀ ਅਕਾਲ ਤਖਤ ਵੱਲੋਂ 2 ਦਸੰਬਰ ਤੋਂ ਬਾਅਦ ਇਹਨਾਂ ਤੇ ਹਮਲੇ ਸ਼ੁਰੂ ਹੋਏ ਨੇ।
ਜੀ।
ਅਕਾਲ ਤਖਤ ਨੇ ਤਾਂ ਇਹਨਾਂ ਨੂੰ ਇੱਕ ਮੁਕਤੀ ਦਾ ਰਾਹ ਦਿੱਤਾ ਸੀ, ਜਿਹਨੂੰ ਇਹ ਸਮਝ ਬੈਠੇ ਵੀ ਸਾਡੇ ਰਾਹ ਦੇ ਕੰਡੇ ਨੇ।
ਹੂੰ
ਤੇ ਇਸ ਕਰਕੇ ਜੇ ਉਹਨਾਂ ਤੇ ਵੀ ਸ਼ਕਤੀਆਂ ਕੰਮ ਕਰਦੀਆਂ ਨੇ, ਫਿਰ ਹੁਣ ਤਾਂ ਤੁਹਾਡੇ ਜਥੇਦਾਰ ਨੇ ਨਾ ਜੀ, ਜਿਹੜੇ ਪਹਿਲੇ ਜਥੇਦਾਰ ਸੀ ਉਹ ਵੀ ਤੁਸੀਂ ਉਹ ਲਾਏ ਹੋਏ ਸੀ।
ਹੂੰ ਜੀ, ਹੂੰ
ਹੁਣ ਇਹਨਾਂ ਦਾ ਤਾਂ ਹਾਲ ਇਹ ਹੈ ਵੀ ਜੰਜ ਕਪੱਤੀ ਤੇ ਸੁਥਰਾ ਭਲਾ ਮਾਨਸ।
ਹੂੰ
ਸੋ ਇਸ ਕਰਕੇ ਇਹ ਇਹਨਾਂ ਨੂੰ ਮੁੜ ਕੇ ਜਿਹਨੂੰ ਆਪਾਂ ਕਹਿ ਦਈਏ ਸਰਵਾਈਵਲ ਦਾ ਮੁੜ ਉੱਭਰਨ ਦਾ ਰਾਹ ਦਿੱਤਾ ਸੀ, ਜਿਹਨੂੰ ਇਹ ਨਹੀਂ ਸਮਝ ਸਕੇ।
ਹੂੰ ਹੂੰ
ਬਾਕੀ ਠੀਕ ਆ, ਇਹਨਾਂ ਦਾ ਹੱਕ ਆ, ਕਹੀ ਜਾਓ ਜੀ ਤੁਸੀਂ। ਮਨ ਹੋਰ, ਗੁਰੂ ਸਾਹਿਬ ਨੇ ਵੀ ਕਿਹਾ ਨਾ, ਜਿਨ ਮਨ ਹੋਰ ਮੁਖ ਹੋਰ ਸੇ ਚਾਂਡੇ ਕੱਚਿਆ।
ਜੀ, ਹੂੰ
ਅਕਾਲ ਤਖਤ ਮਹਾਨ ਹੈ, ਪਰ ਸੁਖਬੀਰ ਦੀ ਸਭ ਤੋਂ ਉੱਚੀ ਸ਼ਾਨ ਹੈ।
ਹੂੰ
ਆਹ ਨਾਰਾ ਅਸਲ 'ਚ ਇਹਨਾਂ ਦਾ।
ਮਾਲੀ ਸਾਹਿਬ, ਦੋ ਚੀਜ਼ਾਂ ਤੁਸੀਂ ਆਪਣੇ ਜਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਉਲਟ ਫੇਰ ਜਾਂ ਐਡੀ ਵੱਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਹੁਕਮ ਤੋਂ ਬਾਅਦ ਇਸ ਤਰ੍ਹਾਂ ਦਾ ਹੁੰਦਾ ਦੇਖਿਆ ਕਦੇ?
ਉਹਨੂੰ ਇਹਨਾਂ ਨੇ 1994 ਦੇ ਵਿੱਚ ਵੀ ਹੋਇਆ ਸੀ।
ਜੀ।
1994 ਚ ਸਾਰੇ ਦਲਾਂ ਨੇ ਬੇਨਤੀ ਕੀਤੀ ਸੀ ਪ੍ਰੋਫੈਸਰ ਮਨਜੀਤ ਸਿੰਘ ਨੂੰ ਵੀ ਸਾਡਾ ਏਕਾ ਕਰਾਓ।
ਜੀ।
ਉਦੋਂ ਬਾਦਲ ਸਾਹਿਬ ਉਹ ਤੋਂ ਤਿਲਕ ਕੇ ਬਾਹਰ ਹੋ ਗਏ ਸੀ ਵੀ ਨਹੀਂ ਅਸੀਂ ਨਹੀਂ ਆਉਣਾ।
ਹੂੰ
ਫਿਰ ਮਾਨ ਸਾਹਿਬ ਦੀ ਅਗਵਾਈ ਸਾਰੇ ਇੱਕ ਵਾਰ ਇਕੱਠੇ ਹੋ ਗਏ, ਫਿਰ ਉਹ ਸਾਰੇ ਖਿੰਡ ਖੰਡ ਆ ਗਏ।
ਹੂੰ
ਇਸ ਤਰ੍ਹਾਂ ਦੇ ਉਦੋਂ ਯਤਨ ਹੋਏ ਸੀ।
ਹੂੰ
ਉਹ ਯਤਨਾਂ ਨੂੰ ਵੀ ਰੋਲਣ ਵਾਲੇ ਬਾਦਲ ਸਾਹਿਬ ਹੀ ਸੀ। ਜੇ ਅਸਲ ਦੇ ਜੋ ਲਿਖ ਕੇ ਲੈ ਕੇ ਗਏ ਨਾ ਅਕਾਲ ਤਖਤ ਨੂੰ ਚਿੱਠੀ, ਮਤਲਬ ਜਲੰਧਰ ਵਿੱਚ ਦੀ ਲੰਘੇ, ਉਹ ਚਿੱਠੀ ਦੀ ਹੇਠਲੀ ਲਾਈਨ ਸੀ ਜਿਹੜੀ ਵੀ ਅਕਾਲੀ ਦਲ ਭੰਗ ਕਰਦੇ ਆ, ਉਹ ਕੱਟਤੀ।
ਹੂੰ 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 ਜੀ।
ਅੱਜ ਵੀ ਰਿਕਾਰਡ ਦਾ ਹਿੱਸਾ।
ਠੀਕ ਹੈ।
ਸੋ ਪਹਿਲਾਂ ਇਤਿਹਾਸ ਦੀਆਂ ਗੱਲਾਂ ਸੁਣਦੇ ਆ ਨਾ ਜੀ ਆਪਾਂ ਵੀ ਅਕਾਲ ਤਖਤ ਸਾਹਿਬ ਤੇ ਕਿਵੇਂ ਸਰਬੱਤ ਖਾਲਸੇ ਹੁੰਦੇ ਰਹੇ, ਕਿਵੇਂ ਗੁਰਮਤੇ ਹੁੰਦੇ ਰਹੇ, ਕਿਵੇਂ ਸਜ਼ਾਵਾਂ ਦਿੱਤੀਆਂ ਗਈਆਂ, ਅਕਾਲੀ ਫੂਲਾ ਸਿੰਘ ਜਥੇਦਾਰ ਸੀ।
ਹੂੰ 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 ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਇਸੇ ਅਕਾਲ ਤਖਤ ਤੋਂ ਸ਼੍ਰੋਮਣੀ ਅਕਾਲੀ ਦਲ ਲਈ ਸਾਰੀ ਵਰਕਿੰਗ ਕਮੇਟੀ ਨੇ ਤਨਖਾਹ ਲਾਈ ਗਈ, ਮਾਸਟਰ ਤਾਰਾ ਸਿੰਘ ਨੂੰ ਲਾਈ ਗਈ, ਸੰਤ ਫਤਿਹ ਸਿੰਘ ਨੂੰ ਲਾਈ ਗਈ।
ਹੂੰ ਹੂੰ
ਪਰ ਜਿਵੇਂ ਇਹਨਾਂ ਨੇ ਤਖਤ ਨੂੰ ਝੱਗਾ ਚੱਕਿਆ, ਐ ਨਹੀਂ ਕਦੇ ਹੋਇਆ।
ਹੂੰ ਹੂੰ
ਈਵਨ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ, ਉਹ ਵੀ ਅਕਾਲ ਤਖਤ ਤੇ ਪੇਸ਼ ਹੋਏ।
ਹੂੰ ਜੀ।
ਸੋ ਇਹ ਜਿਵੇਂ ਇਹਨਾਂ ਨੇ ਹੁਣ ਕੀਤਾ, ਇਹ ਮੇਰੇ ਤਾਂ ਯਾਦ ਨਹੀਂ ਜਾਂ ਮੈਂ ਸੁਣਿਆ ਨਹੀਂ ਇਤਿਹਾਸ ਹੈ ਵੀ ਇਸ ਤਰ੍ਹਾਂ ਨਹੀਂ ਹੋਇਆ।
ਮਾਲੀ ਸਾਹਿਬ, ਅਖੀਰਲਾ ਸਵਾਲ ਇਹੀ ਹੈ, ਤੁਹਾਡਾ ਸਮਾਂ ਬੜਾ ਵਡਮੁੱਲਾ ਆ, ਕਿ ਸਾਰੇ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਗੱਲ ਕੀਤੀ ਜਾਵੇ, ਬੀਜੇਪੀ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ, ਕੋਈ ਸਿੱਖ ਪੰਥ ਸਿੱਖ ਨੁਮਾਇੰਦਾ ਪਾਰਟੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਪਿਆ ਸੀ। ਦੂਸਰੇ ਪਾਸੇ ਜਿਹੜੀ ਜੇਕਰ ਮਨਪ੍ਰੀਤ ਸਿੰਘ ਇਆਲੀ ਦੀ ਗੱਲ ਕੀਤੀ ਜਾਵੇ, ਬੀਬੀ ਜਗੀਰ ਕੌਰ ਦੀ, ਚਰਨਜੀਤ ਬਰਾੜ ਦੀ, ਉਹ ਅਲੱਗ ਥਲੱਗ ਹੋਏ ਪਏ ਹੈ। ਅਜਿਹੇ ਦੇ ਵਿੱਚ ਫਿਰ ਪੰਥ ਦੀ ਰਾਖੀ ਕਿਹੜੀ ਪਾਰਟੀ ਕਰੂਗੀ?
ਦੇਖੋ ਜੀ, ਵੀ ਉੱਭਰੂ ਕੋਈ ਕਿਉਂ?
ਹੂੰ
ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੋਂ ਐਲਾਨ ਕੀਤਾ ਗਿਆ ਵੀ ਤੁਹਾਡੀਆਂ ਸਰਕਾਰਾਂ ਜ਼ਖਮਾਂ ਤੇ ਮੱਲਮ ਲਾਉਣ ਨੂੰ ਬਣਾਈਆਂ ਸੀ, ਤੁਸੀਂ ਹੱਥ ਪਾ ਪਾ ਜ਼ਖਮ ਛੇੜੇ, ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ, ਤੁਸੀਂ ਪੰਜਾਬ ਦਾ ਇੱਕ ਵੀ ਮਸਲਾ ਹੱਲ ਨਹੀਂ ਕਰਾਇਆ।
ਹੂੰ ਹੂੰ ਹੂੰ
ਹੁਣ ਜਿਹੜੀ 5 ਮੈਂਬਰੀ ਕਮੇਟੀ ਆ, ਇਹ ਭਰਤੀ ਤਾਂ ਬਿਲਕੁਲ ਕਰ ਰਹੀ ਆ, ਪਰ ਅਕਾਲ ਤਖਤ ਨੇ ਪਿਛਲੇ 30 ਸਾਲਾਂ ਦੀ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਸੀ, ਸਾਂਝ ਸੀ ਭਾਜਪਾ ਨਾਲ ਬਿਨਾਂ ਸ਼ਰਤ ਵਾਲੀ, ਉਹਨੂੰ ਰੱਦ ਕੀਤਾ।
ਹੂੰ ਹੂੰ ਹੂੰ
ਸੋ ਜੋ ਵੀ ਕੋਈ ਪੰਜਾਬ ਦੇ ਮੁੱਦੇ ਜਾਂ ਮੁਲਕ ਦੇ ਵੀ ਮੁੱਦੇ ਨੇ ਨਾ ਜੀ, ਫੈਡਰਲ ਢਾਂਚਾ ਮੁਲਕ ਦੀ ਵੀ ਲੋੜ ਆ।
ਜੀ।
ਪੰਥ ਤੇ ਪੰਜਾਬ ਇੱਕ ਦੂਜੇ ਨਾਲ ਟਕਰਾਵੇਂ ਨਹੀਂ ਹੈਗੇ, ਇਹ ਇੱਕ ਦੂਜੇ ਦੇ ਪੂਰਕ ਨੇ।
ਜੀ।
ਇਸ ਕਰਕੇ ਉਹ ਲਾਈਨ ਆ ਜਿਹੜੀ ਨਾ ਲਾਈਨ, ਇਹ ਸੰਕਟ ਅਸਲ 'ਚ ਲੀਹ ਦਾ ਸੰਕਟ ਆ, ਮਾਰਗ ਸੇਧ ਦਾ ਸੰਕਟ ਆ। ਜਦੋਂ ਲੀਹ ਤੇ ਮਾਰਗ ਸੇਧ ਤੋਂ ਤੁਸੀਂ ਭਟਕ ਜਾਓ, ਫੇਰ ਐਂ ਹੁੰਦਾ ਹੁੰਦਾ ਜਿਵੇਂ ਅਕਾਲੀਆਂ 'ਚ ਐਡਾ ਵੱਡਾ ਖੰਡਾ ਆ ਗਿਆ।
ਠੀਕ ਹੈ।
ਕਿਸਾਨ ਅੰਦੋਲਨ ਆ ਜਿਹੜੀ ਉਹਦੀ ਆਰਥਿਕਵਾਦੀ ਲੀਹ, ਉਹ ਵੀ ਫੇਲ ਹੋ ਗਈ, ਦੇਖੋ ਕਿੱਡਾ ਵੱਡਾ ਖੰਡਾ ਆਇਆ।
ਜੀ।
ਸੋ ਇਹੋ ਜਿਹੇ ਮੌਕੇ ਤਾਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਟੇਕ ਰੱਖੀ ਜਾ ਸਕਦੀ ਆ, ਜਿਨ੍ਹਾਂ ਨੇ ਕਿਹਾ ਗੁਰਮੁਖ ਬੈਠੇ ਸਫਾਂ ਵਿਛਾਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸੰਵਾਦ ਦੀ ਲੋੜ ਆ।
ਜੀ।
ਪੰਜਾਬ ਦੀ ਮਾਰਗ ਫਿਰ ਕਿਹੜੀ ਸਭ ਤੋਂ ਫਿੱਟ ਆ, ਉਹਦੀ ਲੋੜ ਆ। ਜਿਹੜੀ ਲੀਡਰਸ਼ਿਪ ਉਹ ਤੇ ਖੜੂਗੀ, ਲੜੂਗੀ, ਉਹਨੂੰ ਪੰਜਾਬੀ ਪ੍ਰਵਾਨ ਕਰ ਲੈਣਗੇ। ਨਹੀਂ ਹੁਣ ਤਾਂ ਉਹੀ ਆ ਨਾ, ਉੱਤਰ ਕਾਟੋ ਮੈਂ ਚੜ੍ਹਾਂ।
ਹੂੰ ਹੂੰ
ਪੰਜਾਬ ਦੀ ਕਾਂਗਰਸ ਤਾਂ ਜੋ ਰਾਹੁਲ ਗਾਂਧੀ ਏਜੰਡੇ ਬਾਹਰ ਰਿਹਾ, ਉਹ ਤਾਂ ਉਹ ਤੇ ਵੀ ਨਹੀਂ ਆ ਰਹੀ। ਉਹਨਾਂ ਨੂੰ ਤੇ ਇਹ ਵੀ ਅਕਾਲੀ ਦਲ ਪਾਟੋ ਟਾਟ ਹੋਇਆ ਹੋਇਆ, ਆਮ ਆਦਮੀ ਪਾਰਟੀ ਫੁਸਕ ਹੋ ਗਈ, ਸਾਤੋਂ ਬਿਨਾਂ ਰਾਹ ਕੀ ਆ ਹੁਣ ਲੋਕਾਂ ਦਾ, ਸਾਨੂੰ ਇਹ ਚੁਣਨਗੇ, ਜਿਹਦੇ ਕਰਕੇ ਲੜਾਈ ਮੁੱਖ ਮੰਤਰੀ ਦੀ ਮੂਹਰੇ ਆ ਗਈ।
ਠੀਕ ਹੈ।
ਉਹ ਕਹਿੰਦੇ ਆ ਨਾ, ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ ਵਾਲੀ ਹਾਲਤ ਬਣੀ ਹੋਈ ਆ।
ਹਾਂ, ਮਾਲੀ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।